ਚੀਮਾ ਚੌਂਕ ਦੇ ਵਿੱਚ ਇੰਦਰਾ ਕਲੋਨੀ ਦੇ ਨੇੜੇ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰ ਇਨਸੀਡੈਂਟ ਰਿਪੋਰਟਡ ਹੈ। ਉੱਥੇ 10 ਲੋਕ ਜ਼ਖਮੀ ਹੋਏ ਨੇ, ਬਰਨਸ ਨੇ ਉਹਨਾਂ ਸਾਰਿਆਂ ਦੇ। ਵਿਕਟਿਮਸ ਦੀ ਏਜ ਜਿਹੜੀ ਹੈ ਉਹ 4 ਸਾਲ ਤੋਂ ਲੈ ਕੇ 60 ਸਾਲ ਤੱਕ ਹੈਗੀ ਆ, ਮਤਲਬ ਅਲੱਗ-ਅਲੱਗ ਏਜਸ ਦੇ ਮੇਲ ਤੇ ਫੀਮੇਲ ਨੇ। 10 ਲੋਕ ਸਾਡੇ ਕੋਲ ਸਿਵਲ ਹਸਪੀਟਲ ਆਏ ਸੀ। ਉਹਨਾਂ ਦੇ ਬਰਨ ਅਸੈਸਮੈਂਟ ਕਰਨ ਤੋਂ ਬਾਅਦ ਚਾਰ ਬੰਦੇ ਨੇ ਜਿਹੜੇ, ਚਾਰ ਪੇਸ਼ੈਂਟਸ ਨੂੰ ਇੱਥੇ ਹੀ ਅਸੀਂ ਰੱਖ ਰਹੇ ਹਾਂ, ਉਹ ਸਟੇਬਲ ਨੇ, ਉਹਨਾਂ ਦਾ ਟ੍ਰੀਟਮੈਂਟ ਇੱਥੇ ਹੀ ਕੀਤਾ ਜਾਊਗਾ। ਕੁਝ ਨੇ ਜਿਨ੍ਹਾਂ ਦਾ ਬਰਨਸ ਨੇ ਜਿਨ੍ਹਾਂ ਦੇ ਉਹ 30-40% ਤੋਂ ਜ਼ਿਆਦਾ ਨੇ, ਤਾਂ ਉਹਨਾਂ ਲਈ ਸਪੈਸ਼ਲ ਇੱਕ ਬਰਨ ਕੇਅਰ ਯੂਨਿਟ ਦੀ ਲੋੜ ਹੈ ਜਾਂ ICU ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਫੇਸ਼ੀਅਲ ਬਰਨਸ ਨੇ, ਤਾਂ ਸਾਹ ਲੈਣ ਦੇ ਵਿੱਚ ਹੋ ਸਕਦਾ ਜਦੋਂ ਸਵੈਲਿੰਗ ਹੋਵੇ ਉਹਨਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਵੇ। ਤਾਂ ਇਸ ਕਰਕੇ ਉਹਨਾਂ ਦੀ ਬੈਟਰ ਕੇਅਰ ਦੇ ਲਈ ਉਹਨਾਂ ਨੂੰ ਅਸੀਂ ਰਜਿੰਦਰਾ ਹਸਪੀਟਲ ਸ਼ਿਫਟ ਕਰ ਰਹੇ ਹਾਂ, 6 ਪੇਸ਼ੈਂਟ।
ਕਾਰਨ ਕੋਈ ਸਾਹਮਣੇ ਆਇਆ ਕਿ ਕੀ ਕਾਰਨ?
ਉੱਥੇ ਅਜੇ ਜਸਟ ਸਾਨੂੰ ਇਹੀ ਇਨਫੋਰਮੇਸ਼ਨ ਆਈ ਸੀ ਕਿ ਫਾਇਰ ਰਿਪੋਰਟਡ ਹੈ। ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਦੇ ਵਿੱਚ ਇੱਕ ਵਾਰੀ ਪੇਸ਼ੈਂਟਸ ਨੂੰ ਦੇਖ ਰਹੇ ਹਾਂ। ਇਸ ਤੋਂ ਬਾਅਦ ਉੱਥੇ ਸਪੈਸੀਫਿਕਲੀ ਟੀਮ ਜਾਊਗੀ, ਜਾ ਹੀ ਰਹੀ ਹੈ, ਰਸਤੇ 'ਚ ਹੀ ਨੇ ਟੀਮ ਵਾਲੇ ਵੀ, ਉਹ ਜਾ ਕੇ ਉੱਥੇ ਅਸੈਸ ਕਰਨਗੇ ਵੀ ਇਹ ਹੋਇਆ ਕਾਹਤੋਂ।
ਤੇ ਮੈਡਮ, ਇਹਦੇ ਵਿੱਚ ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ ਹੈ ਜੀ?
ਹੁਣ ਤੱਕ ਜੋ ਸ਼ੁਰੂਆਤੀ ਐਨਾਲਿਸਿਸ ਕੀਤਾ, ਡਾਕਟਰ ਸਾਹਿਬਾਨ ਨਾਲ ਮੇਰੀ ਹੁਣੇ ਗੱਲ ਹੋਈ ਹੈ, ਤਾਂ ਸਾਰੇ ਸਟੇਬਲ ਨੇ, ਅਜੇ ਤੱਕ ਕੋਈ ਸੀਰੀਅਸ ਨਹੀਂ ਹੈ।
ਪੋਟਾਸ ਦਾ ਵੀ ਆਇਆ ਸਾਹਮਣੇ ਜੀ, ਪੋਟਾਸ ਦਾ ਬਲਾਸਟ ਹੋਇਆ ਜਿਸ ਤਰ੍ਹਾਂ?
ਨਹੀਂ, ਇਹਦੇ ਬਾਰੇ ਅਜੇ ਕੁਝ ਨਹੀਂ ਪਤਾ। ਅਜੇ ਜਦੋਂ ਟੀਮ ਦੀ ਵਿਜ਼ਿਟ ਹੋ ਜੂਗੀ, ਉਸ ਤੋਂ ਬਾਅਦ ਹੀ ਰੀਜ਼ਨ ਜਿਹੜਾ ਹੈਗਾ ਉਹ ਸਿਟਿੰਗ।
बाकी मेरा काम है, मैं अपने आप करूंगा। ठीक है बच्चे, अरे चिंता न करो, बिल्कुल इसको संभाल के रखो, ध्यान रखना, मैं आपको, बिल्कुल निश्चिंत हो जाओ। ਦੇਖੋ, ਇਹ ਜਿਹੜੀ ਬਹੁਤ ਮਾੜੀ ਘਟਨਾ ਹੋਈ ਆ, ਇੰਦਰਾ ਕਲੋਨੀ ਦੇ ਅੰਦਰ ਇੱਕ ਗੈਰ ਕਾਨੂੰਨੀ ਸਮਾਨ ਨਾਮ ਦਾ ਲੜਕਾ ਜਿਹੜਾ ਵਾ, ਉਹ ਗੈਰ ਕਾਨੂੰਨੀ ਪਟਾਸ ਰੱਖ ਕੇ ਪਟਾਕੇ ਬਣਾ ਰਿਹਾ ਸੀਗਾ। ਰਿਹਾਇਸ਼ੀ ਇਲਾਕੇ ਦੇ ਵਿੱਚ ਬਲਾਸਟ ਹੋਣ ਨਾਲ, ਜਿਹਦੇ ਨਾਲ 7, 6 ਬੱਚੇ ਤੇ ਦੋ ਲੇਡੀ, ਅੱਠ ਬੰਦੇ ਜਿਹੜੇ ਆ ਉਹ ਅੱਗ ਦੀ ਚਪੇਟ ਦੇ ਵਿੱਚ ਆ ਗਏ। ਦੋ ਬੱਚੇ ਜਿਹੜੇ ਆ ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਵਾ, ਜੇ ਹੋਰ ਲੋੜ ਹੋਊਗੀ ਤਾਂ ਹੋਰਾਂ ਨੂੰ ਵੀ ਕੀਤਾ ਜਾਊਗਾ। ਬਾਕੀ ਸਿਵਲ ਹਸਪਤਾਲ ਉਹਨਾਂ ਦਾ ਇਲਾਜ ਚੱਲ ਰਿਹਾ, ਪਰ ਜਿਹਨੇ ਗੈਰ ਕਾਨੂੰਨੀ ਕੰਮ ਇਹ ਕੀਤਾ ਵਾ, ਉਹਦੇ ਉੱਤੇ ਬਣਦੀ ਸਾਡੇ ਐਸਪੀ ਸਾਹਿਬ ਸਮੀਰ ਵਰਮਾ ਤੇ ਐਸਐਚਓ ਸਾਹਿਬ ਸਾਰੇ ਮੌਕੇ ਤੇ, ਮੈਂ ਵੀ ਮੌਕੇ ਤੇ ਪਹੁੰਚ ਗਿਆ 2 ਮਿੰਟ ਬਾਅਦ ਇਹ ਘਟਨਾ ਹੋਣ ਤੋਂ ਬਾਅਦ। ਉਹ ਬੰਦਾ ਫਰਾਰ ਹੋ ਗਿਆ, ਪਰ ਉਹਦੇ ਬਣਦੀ ਜਿਹੜੀ ਕਾਰਵਾਈ ਆ ਉਹਦੇ ਖਿਲਾਫ। ਇਹ ਵੀ ਦੇਖੋ, ਉਹ ਬੰਦਾ ਕੈਸਾ ਬਦਕਿਸਮਤ ਆਦਮੀ ਆ, ਉਹਨੇ ਬਾਕੀਆਂ ਦੇ ਬੱਚਿਆਂ ਨੂੰ ਤਾਂ ਅੱਗ 'ਚ ਲਪੇਟੇ ਲਪੇਟਿਆ ਵਾ, ਜਿਹੜਾ ਉਹਦਾ ਆਪਣਾ ਬੱਚਾ ਉਹ ਵੀ ਸੀਰੀਅਸ ਆ, ਉਹ ਸੀਐਮਸੀ ਆ। ਇਹ ਲੋਕ ਪਤਾ ਨਹੀਂ ਪੈਸੇ ਦੀ ਲਾਲਸਾ ਪਿੱਛੇ ਰਿਹਾਇਸ਼ੀ ਇਲਾਕਿਆਂ ਦੇ ਅੰਦਰ ਪਟਾਸ ਦਾ ਕੰਮ ਕਰ ਰਹੇ ਆ। ਇਸ ਦੇਖੋ ਕਿੱਡਾ ਵੱਡਾ ਐਕਸੀਡੈਂਟ ਹੋ ਗਿਆ ਇਹ।
ਐਮਐਲਏ ਸਾਹਿਬ, ਦੁਸ਼ਹਿਰਾ ਨਿਕਲ ਗਿਆ, ਦੀਵਾਲੀ ਨਿਕਲ ਗਈ, ਜੇ ਅਗਰ ਇਹ ਘਟਨਾਕ੍ਰਮ ਨਾ ਹੁੰਦਾ ਫਿਰ ਫੈਕਟਰੀ ਤਾਂ ਉਹ ਚਲਦੀ ਰਹਿੰਦੀ, ਪਤਾ ਨਾ ਲੱਗਦਾ ਜੀ।
ਦੇਖੋ, ਫੈਕਟਰੀ ਨਹੀਂ ਗੀ, ਉਹ ਘਰ ਦੇ ਅੰਦਰ ਆਪਣੇ ਮਕਾਨ ਜਿਹੜਾ ਵਾ 40 ਗਜ ਦੇ ਵਿੱਚ ਮਕਾਨ ਦੇ ਵਿੱਚ ਹੀ ਬੈੱਡ ਤੇ ਹੀ ਬੈਠਾ ਬਣਾਈ ਜਾਂਦਾ ਵਾ ਪਟਾਸ। ਦੇਖੋ, ਹੁਣ ਇੱਥੇ ਪੁਲਿਸ ਜਾਂ ਤੁਸੀਂ ਮੈਂ ਕੀ ਕਰਾਂਗੇ?
ਸਰ, ਪਤਾ ਲੱਗਾ ਕਿੰਨੇ ਸਮੇਂ ਤੋਂ ਚੱਲ ਰਹੀ ਸੀ ਫੈਕਟਰੀ?
ਦੇਖੋ, ਸਮਾਂ ਤਾਂ ਨਹੀਂ ਇਹ ਕਹਿ ਸਕਦੇ, ਕਿਉਂਕਿ ਜਦੋਂ ਹੈ ਹੀ ਉਹਦਾ ਗਲੀ ਦੇ ਅੰਦਰ ਲਾਸਟ ਦੇ ਉੱਤੇ 30-40 ਗਜ ਦੇ ਵਿੱਚ ਆ, ਬੈੱਡ ਦੇ ਉੱਤੇ ਹੀ ਬੈਠਾ ਬਣਾਈ ਜਾਂਦਾ ਪਟਾਕੇ ਤੇ ਉੱਥੇ ਹੀ ਬਲਾਸਟ ਹੋ ਗਿਆ। ਉਹ ਜਿਹੜੀ ਗਲੀ ਛੋਟੀ ਜੀ ਗਲੀ ਆ, ਗਲੀ ਦੇ ਅੰਦਰ ਦੋ ਤਿੰਨ ਬੰਦਿਆਂ ਨੂੰ ਜਾ ਕੇ ਅੱਗ ਪੈ ਗਈ, ਜਿਹਦੇ ਨਾਲ ਇੱਥੇ ਬੱਚੇ ਦਾਖਲ ਹੋਏ ਆ। ਦੇਖੋ ਤੁਸੀਂ ਕਿੰਨੀ ਮਾੜੀ ਗੱਲ ਆ। ਜੇ ਕਿਸੇ ਦੇ ਆਂਢ ਗੁਆਂਢ, ਆਪਾਂ ਹੁਣ ਪੁਲਿਸ ਨੂੰ ਕਈ ਬੰਦੇ ਦੋਸ਼ ਦੇਣ ਲੱਗ ਪੈਂਦੇ ਆ, ਪੁਲਿਸ ਕਿੱਥੇ ਕਿੱਥੇ ਪਹਿਰਾ ਦਊਗੀ? ਤੁਸੀਂ ਹੁਣ ਜੇ ਕੋਈ ਵਾਈਟ ਕਰ ਰਹੇ ਹੋ, ਤੁਸੀਂ ਮੇਰੀ ਇੱਥੇ ਆਇਆ ਤੇ ਮੇਰੀ ਕਰਨ ਲੱਗ ਪਏ। ਮੇਰੇ ਹੁਣ ਜੇ ਗਲੀਆਂ ਦੇ ਵਿੱਚ ਬੈਠੇ ਲੋਕ ਮਾੜਾ ਕੰਮ ਕਰੀ ਜਾਊਗੇ, ਪੁਲਿਸ ਨੂੰ ਕਿਵੇਂ ਪਤਾ ਲੱਗ?
ਨਹੀਂ ਐਮਐਲਏ ਸਾਹਿਬ, ਉੱਥੇ
ਇਹ ਤਾਂ ਆਂਢ ਗੁਆਂਢ ਨੂੰ ਚਾਹੀਦਾ ਸੀ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਰੂਦ ਦੇ ਉੱਤੇ ਬਿਠਾਇਆ ਹੋਇਆ, ਤੁਸੀਂ ਕਿਸੇ ਨੂੰ ਸ਼ਿਕਾਇਤ ਕਰੋ, ਜਾ ਕੇ ਦੱਸੋ।
ਐਮਐਲਏ ਸਾਹਿਬ, ਬਰੂਦ ਲੈਣ ਲਈ ਲਾਇਸੈਂਸ ਲੈਣਾ ਪੈਂਦਾ, ਕਿਤੇ ਨਾ ਕਿਤੇ ਬਰੂਦ ਤਾਂ ਲਿਆਏ ਹੋਣਾ।
ਦੇਖੋ, ਜਿਹੜੇ ਲੋਕਾਂ ਦੇ ਮੂੰਹ ਨੂੰ ਲਹੂ ਲੱਗ ਜਾਂਦਾ, ਉਹਨਾਂ ਨੂੰ ਲਾਇਸੈਂਸਾਂ ਦੀ ਲੋੜ ਨਹੀਂ। ਜਿਹੜੇ ਗੈਰ ਕਾਨੂੰਨੀ ਕੰਮ ਕਰਨਾ ਜਾਣਦੇ ਆ, ਉਹਨਾਂ ਲੋਕਾਂ ਨੇ ਕਦੇ ਇਸ ਪਾਸੇ ਨਹੀਂ ਦੇਖਿਆ। ਉਹਨਾਂ ਨੇ ਹਮੇਸ਼ਾ ਆਪਣੀ ਲਾਲਸਾ ਤੇ ਆਪਣਾ ਢਿੱਡ ਭਰਨ ਲਈ ਕਿਸੇ ਦੇ ਬੱਚੇ ਨਾਲ ਖਿਲਵਾੜ।
ਕਾਰਵਾਈ ਹੋਊਗੀ।
ਜ਼ਿਆਦਾ ਘਾਇਲ ਕਿੰਨੇ ਹੋਏ ਨੇ ਇਹ 'ਚ?
ਜ਼ਿਆਦਾ ਘਾਇਲ ਤਾਂ ਦੋ ਬੱਚੇ ਤਾਂ ਹੈਗੇ ਬਹੁਤ ਸੀਰੀਅਸ।
ਤੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ?
ਉਹਨਾਂ ਨੂੰ ਪਟਿਆਲੇ ਕੀਤਾ ਵਾ, ਰਜਿੰਦਰਾ ਹਸਪੀਟਲ ਚ।
ਬਾਕੀ ਠੀਕ?
ਡੀਸੀ ਲੁਧਿਆਣਾ ਨੇ ਕਹਿਤਾ ਉੱਥੇ, ਤੇ ਡੀਸੀ ਸਾਹਿਬ ਵੀ ਤੇ ਸਾਡੇ ਐਸਪੀ ਸਾਹਿਬ ਵੀ, ਸੀਪੀ ਸਾਹਿਬ ਵੀ, ਸਾਰਿਆਂ ਨੇ ਆਪਣਾ ਜਿਹੜਾ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਉਹ ਉੱਥੇ ਕਰ।
ਜੇ ਕੋਈ ਅੱਗੇ ਗਲਤ ਕੰਮ ਕਰਦਾ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਮੈਂ ਤਾਂ ਇੱਕੋ ਗੱਲ ਕਹੂੰਗਾ, ਆਪਾਂ ਸਾਰੇ ਹੀ ਸ਼ਹਿਰ ਵਾਸੀ ਖੜੇ ਆ, ਜਿਹਦੀ ਨੌਲੇਜ ਦੇ ਵਿੱਚ ਆ, ਇਹ ਨਾ ਸੋਚੋ ਵੀ ਅਗਲਾ ਆਪਣੇ ਘਰ 'ਚ ਬਣਾ ਰਿਹਾ। ਇਹ ਵੀ ਬੰਦਾ ਆਪਣੇ ਘਰ 'ਚ ਹੀ ਬਣਾ ਰਿਹਾ ਸੀ। ਬਰੂਦ ਨੇ ਕਿਸੇ ਦਾ ਨਾਮ ਨਹੀਂ ਪੁੱਛਣਾ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਹੋਵੋ, ਬਰੂਦ ਤਾਂ ਬਰੂਦ ਹੀ ਹੁੰਦਾ ਵਾ। ਆ ਬਰੂਦ ਕਰਕੇ ਹੀ ਅੱਜ ਉਹ ਗਲੀ ਤੱਕ ਅੱਗ ਆ ਗਈ। ਜੇ ਆਪਾਂ ਇਹੀ ਕਿਸੇ ਆਂਢ ਗੁਆਂਢ ਨੇ ਪਹਿਲਾਂ ਦੱਸਿਆ ਹੁੰਦਾ, ਉੱਥੇ 200 ਘਰ ਆ, 200 ਘਰ ਦੇ ਵਿੱਚੋਂ ਇੱਕੋ ਹੀ ਘਰ ਪਟਾਸ ਨਾਲ ਆਪਣਾ ਬੰਬ ਬਣਾ ਰਿਹਾ ਵਾ। ਜੇ ਉਹਦਾ ਪਹਿਲਾਂ ਹੀ ਸ਼ਿਕਾਇਤ ਕੀਤੀ ਹੁੰਦੀ, ਅੱਜ ਇਹ ਘਟਨਾ ਨਾ ਵਾਪਰਦੀ। ਲੋਕ ਜਿਹੜੇ ਬੱਚੇ ਵਿਚਾਰੇ ਝੁਲਸੇ ਵੀ ਆ, ਉਹ ਜਦੋਂ ਅੱਗ ਲੱਗ ਗਈ, ਪਹਿਲਾਂ ਦੋ ਬੱਚੇ ਹੀ ਝੁਲਸੇ ਆ, ਜਦੋਂ ਅੰਦਰ ਅੱਗ ਲੱਗ ਗਈ, ਉਹ ਬੱਚੇ ਪਾਣੀ ਪਾਉਣ ਗਏ, ਫਿਰ ਪਟਾਸ ਨੇ ਪਟਾਕਾ ਮਾਰਤਾ, ਉਹਦੇ ਨਾਲ ਵਿਚਾਰੇ ਪੰਜ ਛੇ ਬੱਚੇ ਝੁਲਸ ਗਏ। ਇਸ ਕਰਕੇ ਆਪਾਂ ਸਾਰੇ ਲੋਕਾਂ ਨੂੰ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਵੀ ਆਪਾਂ ਆਪ ਪੁਲਿਸ ਨੂੰ ਇਤਲਾਹ ਦਈਏ ਵੀ ਆਹ ਬੰਦਾ ਮਾੜੀ।
ਸਰ, ਕਾਰਵਾਈ ਹੋਊਗੀ?
ਬਿਲਕੁਲ ਠੋਕ ਕੇ ਹੋਊਗੀ। ਮੈਂ ਤਾਂ ਹੁਣ ਵੀ ਕਹਿਣਾ ਵਾ, ਮੇਰੀ ਉਹ ਕੋਈ ਅੱਗੇ ਮੇਰੇ ਵੀ ਧਿਆਨ ਚ ਲਿਆਂਦਾ ਹੁੰਦਾ, ਮੈਂ ਖੁਦ ਆਪ ਕੋਲ ਜਾ ਕੇ ਕਾਰਵਾਈ ਕਰਾਂ।
ਇਸ ਟਾਈਮ ਕਈ ਗਲੀ ਮੁਹੱਲਿਆਂ ਦੇ ਵਿੱਚ ਜਿਹੜੇ ਸਾਈਕਲ ਵਾਲੇ ਆ ਜਾਂ ਹੋਰ ਆ, ਪਟਾਸ ਵੇਚਦੇ ਪਏ ਆ।
ਪਹਿਲਾਂ ਗੱਲ ਸੁਣ ਲਓ, ਮੈਨੂੰ ਕੋਈ ਗੈਰ ਕਾਨੂੰਨੀ ਕੰਮ ਕਰਦਾ, ਮੈਂ ਤਾਂ ਲੋਕਾਂ ਨੂੰ ਕਹਿਣਾ ਵਾ, ਮੈਨੂੰ 3.5 ਸਾਲ ਹੋ ਗਏ ਹਲਕਾ ਸੈਂਟਰ ਦਾ ਸੇਵਾਦਾਰ ਬਣੇ ਨੂੰ। ਮੈਂ ਕਹਿਣਾ ਕੋਈ ਚਿੱਟਾ ਵੇਚਦਾ ਜਿਹਦੇ ਨਾਲ ਮਾਵਾਂ ਦੇ ਪੁੱਤ ਮਰਦੇ ਆ, ਮੈਨੂੰ ਡਾਇਰੈਕਟ ਦੱਸੋ। ਤੁਸੀਂ ਨਾ ਕਿਸੇ ਦੇ ਨਾਲ ਪੰਗਾ ਲਿਓ, ਮੈਂ ਖੁਦ ਆਪ ਜਾਊਂਗਾ। ਮੈਨੂੰ ਪਤਾ ਉਹਨਾਂ ਦੇ ਸਮਗਲਰਾਂ ਦੇ ਹੱਥ ਲੰਬੇ ਆ, ਪਰ ਜਿਹੜਾ ਬੰਦਾ ਗੈਰ ਕਾਨੂੰਨੀ ਕੰਮ ਕਰਦਾ ਵਾ, ਮੇਰੇ ਧਿਆਨ 'ਚ, ਮੈਂ ਤੁਹਾਨੂੰ ਵੀ ਮੀਡੀਆ ਵਾਲੇ ਭਾਈਚਾਰੇ ਨੂੰ ਕਹਿਣਾ ਵਾ, ਮੇਰੇ ਧਿਆਨ 'ਚ ਲਿਆਇਓ, ਮੈਂ ਆਪ ਖੁਦ ਖੜ ਕੇ ਛਾਤੀ ਠੋਕ ਕੇ ਕੰਮ ਕਰਾਉਂਗਾ ਜਿਹਦੇ ਖਿਲਾਫ ਕਰਾਉਣਾ।
Thank you, thank you, thank you.
ਕਿਤੇ ਭੋਲੇਵਾਲ ਏਰੀਆ ਦੀ ਸਾਈਡ ਤੇ ਬਲਾਸਟ ਹੋਇਆ ਸੀਗਾ। ਸਾਡੇ ਕੋਲ ਪਹਿਲਾਂ 8 ਆਏ ਸੀਗੇ, ਹੁਣ ਜਸਟ ਨਾਓ ਦੋ ਹੋਰ ਆਏ ਨੇ।
ਤੇ ਉਹਨਾਂ ਨੂੰ ਹਲੇ ਫਸਟ ਏਡ ਦੇ ਰਿਹਾ। ਪਹਿਲੇ 8 ਸਟੇਬਲਾਈਜ਼ ਕਰ ਲਏ ਸੀਗੇ, ਉਹ ਅੱਠਾਂ ਵਿੱਚੋਂ ਪੰਜ ਅਸੀਂ ਰੈਫਰ ਕਰਨੇ ਪਏ, ਫੇਸ਼ੀਅਲ ਬਰਨ ਸੀਗੇ, ਤਿੰਨ ਦਾਖਲ ਕਰ ਲਏ, ਦੋ ਜਸਟ now ਆਏ ਨੇ, ਉਹਨਾਂ ਦੀ ਫਸਟ ਏਡ ਸ਼ੁਰੂ ਕੀਤੀ ਹੈ। ਉਹਨਾਂ ਦਾ ਸਟੇਟਸ ਅਸੀਂ ਤੁਹਾਨੂੰ 5 ਮਿੰਟ ਬਾਅਦ ਇਨਫਾਰਮ ਕਰਾਂਗੇ।
ਤੇ ਕਿੰਨੇ ਕੁ ਜਿਹੜਾ ਇੰਜਰੀ ਸੀਗੀ, ਜਿਹੜੇ ਪਹਿਲਾਂ ਆਏ ਸੀ, ਜਿਹਨੂੰ ਕਰਨਾ ਪਿਆ, ਰੈਫਰ ਕਿੱਥੇ ਕੀਤਾ ਗਿਆ ਹੈ?
ਦੇਖੋ, ਅੱਠ ਪਹਿਲਾਂ ਆਏ ਸੀਗੇ, ਉਹਨਾਂ ਦੀ ਇੰਜਰੀਜ਼, ਜਿਨ੍ਹਾਂ ਦੇ ਫੇਸ਼ੀਅਲ ਇੰਜਰੀ ਜ਼ਿਆਦਾ ਸੀਗੀਆਂ, ਉਹ ਪੰਜ ਸੀਗੇ, ਉਹਨਾਂ ਨੂੰ ਸਟੇਬਲਾਈਜ਼ ਕਰਕੇ ਰੈਫਰ ਕਰਤਾ ਹੈ ਰਜਿੰਦਰਾ ਹਸਪਤਾਲ ਪਟਿਆਲੇ। ਬਾਕੀ ਤਿੰਨ ਦਾਖਲ ਕਰ ਲਏ ਨੇ, ਦੋ ਹੋਰ ਆਏ ਨੇ, ਉਹਨਾਂ ਨੂੰ ਹਾਲੇ ਟ੍ਰੀਟਮੈਂਟ ਦੇ ਰਹੇ ਫਸਟ ਏਡ।
ਸੀਰੀਅਸ ਵੀ ਹੈਗਾ?
ਹਾਂਜੀ, ਜੋ ਅੱਗੇ ਭੇਜੇ ਨੇ ਉਹ ਸੀਰੀਅਸ ਇਸ ਲਈ ਨਹੀਂ ਕਿਉਂਕਿ ਫੇਸ਼ੀਅਲ ਬਰਨਸ ਦੇ ਵਿੱਚ ਨਾ
ਕਿੰਨੇ ਪਰਸੈਂਟ ਬਰਨ?
ਆਪ ਦੇਖੋ, 50, 60, ਹਰ ਬੰਦੇ ਦੇ ਡਿਫਰੈਂਟ ਡਿਫਰੈਂਟ ਬਰਨ ਸੀਗੇ ਤੇ ਵੇਰੀ ਕਰਦੇ ਸੀਗੇ 20 ਤੋਂ ਲੈ ਕੇ 60 ਤੱਕ। ਜੋ ਏਜ ਸੀਗੀ ਉਹ 8 ਤੋਂ ਲੈ ਕੇ 60 ਤੱਕ ਏਜ ਸੀਗੀ ਇਹਦੇ ਵੇਰੀ ਜੋ ਰੇਂਜ ਸੀਗੀ।
ਜਿਨ੍ਹਾਂ ਦੀ ਏਜ
ਏਜ ਸੀਗੀ।
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ ਉੱਥੇ ਨਾ।
ਇੰਦਰਾ ਕਲੋਨੀ ਕਿਹੜੀ ਜਗ੍ਹਾ ਪੈਂਦੀ ਹੈ?
ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਢੋਲੇਵਾਲ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਜੀ। ਪਟਾਕੇ ਨੂੰ ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਇਹ ਸਾਰਾ ਹਾਦਸਾ
ਠੀਕ ਹੈ। ਤੇ ਬਲਾਸਟ ਮਤਲਬ ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਉਹ 11 11 12 ਵਜੇ ਦੇ ਵਿੱਚ ਹੋਇਆ।
ਤੇ ਕਿੰਨੇ ਕੁ ਬੰਦੇ ਘਾਇਲ ਹੋਏ ਆ?
ਬੰਦੇ ਜੀ ਘੱਟ ਤੋਂ ਘੱਟ 12 ਤੋਂ 15 ਦੇ ਵਿੱਚ ਵਿੱਚ, ਜਿਨ੍ਹਾਂ ਵਿੱਚੋਂ ਪੰਜ ਛੇ ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ।
ਤੇ ਠੀਕ ਹੈ।
ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ। ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣ ਗਏ।
ਤੇ ਕਿੰਨੇ ਮੰਜ਼ਿਲਾ ਇਮਾਰਤ ਸੀ ਜਿਹੜੀ ਹੋਈ ਹੈ?
ਇਹ ਥੱਲੇ ਜੀ ਗਰਾਊਂਡ ਫਲੋਰ ਦੇ ਵਿੱਚ ਹੀ ਹੋਇਆ।
ਨਹੀਂ, ਉੱਥੇ ਕੁਝ ਬੱਚੇ ਵੀ ਰਹਿ ਰਹੇ ਸੀ, ਕੁਝ ਬੱਚੇ ਵੀ ਝੁਲਸੇ ਹੋਏ ਆ?
ਕਈ ਬੱਚਿਆਂ ਨੂੰ ਨੁਕਸਾਨ
ਤੇ ਜਿਹੜੇ ਛੋਟੇ ਬੱਚੇ ਸੀ ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ ਸਰ, ਸਾਰੇ ਏਰੀਏ ਦੇ ਸੀ ਉਹ।
ਠੀਕ ਹੈ।
ਮੁਹੱਲੇ।
ਤੇ ਸਰ ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ
ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਏਰੀਆ, ਆਪਣਾ ਸਿਵਲ ਏਰੀਆ ਸਾਰਾ, ਸਾਰਾ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਹਾਂਜੀ, ਚਾਰ ਮੁੰਡੇ ਹੋਰ ਆ ਨੇ।
ਅਜੇ ਹੋਰ ਵੀ ਬੰਦੇ ਹੋ ਸਕਦੇ ਆ? ਠੀਕ ਹੈ।
ਉਹਨਾਂ ਨੂੰ ਮੁੰਡੇ ਲੈ
ਕੋਈ ਸੀਰੀਅਸ ਵੀ ਹੈ ਜ਼ਿਆਦਾ ਜਾਂ ਫਿਰ ਸਾਰੇ ਹਲਕੀ ਮਾਮੂਲੀ?
ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ ਸਰ।
ਤੇ ਭਾਈ, ਜਿਹੜੇ ਕੰਮ ਕਰਦੇ ਸੀ ਕਿੱਥੇ ਦੇ ਰਹਿਣ ਵਾਲੇ ਸੀ, ਕੁਛ ਆਸੇ ਪਾਸੇ ਕੁਝ ਪਤਾ ਵਾ?
ਕੰਮ ਨਹੀਂ ਸੀ ਕੋਈ ਕਰਦੇ।
ਨਹੀਂ, ਜਿਹੜੇ ਘਾਇਲ ਵੀ ਹੋਏ ਨਾ, ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ ਦੇ।
ਠੀਕ ਹੈ ਸਰ, ਠੀਕ ਹੈ।
ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
आग लगी, मालूम चला।
ਕਿਸ ਕਾਰਨ ਲੈ ਕੇ ਆਗ ਲੱਗੀ ਹੈ?
मेरे को मालूम नहीं।
ਇੱਕ ਮਿੰਟ ਭਾਈ ਸਰ।
क्या चीज, कौन से महल्ले में लगी है?
ये मेरे को नहीं मालूम कैसे लगा।
अच्छा, आप रहते कहाँ?
वहीं पर रहते हैं।
तो सर ब्लास्ट हुआ कैसे?
किस जगह लगी है?
मोहल्ला कौन सा है?
इंदिरा कॉलोनी।
इंदिरा कॉलोनी।
ये ब्लास्ट इंदिरा
जिसमें आग लगी है वो क्या चीज थी? घर था, क्या था, फैक्ट्री थी, क्या था?
हाँ।
हमारा फोन बड़ी फोन बड़ी।
घर था। तो घर आपके कोई बच्चा है इसमें यहाँ?
हाँ, बच्चा है।
कितने लोग वैसे घायल हुए आपके हिसाब से?
हाँ, 8-10 लोग हैं।
8-10 लोग हैं।
तो आग भी लगी थी? आग भी लगी हुई है।
हाँ।
ठीक है, ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या कहते हैं, मैं ड्यूटी पे था।
ਸਾਰੇ ਦਾ ਨਾਂ ਕੀ ਹੈ? ਸਾਰੇ ਦਾ ਨਾਂ ਕੀ ਹੈ?
आपके घर का कौन मेंबर है जो इस हादसे में घायल हुआ है?
ਠੀਕ ਹੈ, ਠੀਕ ਹੈ।
ਮਾੜੀ ਘਟਨਾ ਜਿਹੜੀ ਇੰਦਰਾਪੁਰੀ ਕਲੋਨੀ ਆ, ਹਲਕਾ ਸੈਂਟਰ 'ਚ ਪੈਂਦੀ, ਉੱਥੇ ਇੱਕ ਸਮਾਨ ਨਾਮ ਦਾ ਲੜਕਾ ਜਿਹੜਾ ਵਾ ਗੈਰ ਕਾਨੂੰਨੀ ਪਟਾਸ ਤੇ ਪਟਾਕਿਆਂ ਦਾ ਕੰਮ ਕਰ ਰਿਹਾ ਸੀ। ਆਪਣੇ ਘਰ ਦੇ ਅੰਦਰ ਹੀ ਬੈਠਾ ਬੈੱਡ ਦੇ ਉੱਤੇ ਪਟਾਕੇ ਬਣਾ ਰਿਹਾ ਸੀਗਾ। ਉੱਥੇ ਪਟਾਸ ਦਾ ਬਲਾਸਟ ਹੋਇਆ, ਜਿਹਦੇ ਨਾਲ 6 ਬੱਚੇ ਜਿਹੜੇ ਆ ਉਹ ਅੱਗ ਦੀ ਚਪੇਟ 'ਚ ਆ ਗਏ, ਦੋ ਸਾਡੀਆਂ ਮਾਵਾਂ ਭੈਣਾਂ ਆ ਗਈਆਂ, ਅੱਠ ਬੰਦੇ ਟੋਟਲ ਅੱਗ ਦੀ ਬਲਾਸਟ 'ਚ ਆ ਗਏ। ਇਸ ਕਰਕੇ ਇਹ ਬਹੁਤ ਮਾੜੀ ਘਟਨਾ ਵਾ। ਗੈਰ ਕਾਨੂੰਨੀ ਕੰਮ ਕਰਨ ਵਾਲੇ ਬੰਦੇ ਦੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਆ ਉਹ ਹੁਣ ਹੋਊਗੀ, ਠੋਕ ਕੇ ਹੋਊਗੀ। ਇੱਕ ਬੰਦ ਗਲੀ ਦੇ ਵਿੱਚ 30-40 ਗਜ ਦੀ ਜਗ੍ਹਾ ਦੇ ਉੱਤੇ ਆਪਣੇ ਘਰ ਦੇ ਬੈੱਡ ਤੇ ਹੀ ਬੈਠਾ, ਔਰ ਮੈਨੂੰ ਇਹ ਵੀ ਦੱਸਦੇ ਹੋਏ ਦੁੱਖ ਹੁੰਦਾ ਵਾ ਵੀ ਉਹਦਾ ਆਪਣਾ ਬੱਚਾ ਵੀ ਇਸ ਕੰਮ ਦੇ ਵਿੱਚ ਅੱਗ 'ਚ ਝੁਲਸ ਗਿਆ।
ਸਰ, ਕੋਈ ਲਾਇਸੈਂਸ ਵਗੈਰਾ ਲਿਆ?
ਦੇਖੋ, ਜਿਨ੍ਹਾਂ ਨੂੰ ਪੈਸੇ ਦੀ ਲਾਲਸਾ ਹੁੰਦੀ ਆ, ਉਹ ਕਾਹਨੂੰ ਲਾਇਸੈਂਸਾਂ ਵੱਲ ਤੁਰਦੇ ਆ? ਉਹ ਤਾਂ ਆਪਣੇ ਪੈਸੇ ਦੀ ਲਾਲਸਾ ਪੂਰੀ ਕਰਨ ਲਈ ਇਸ ਕੰਮਾਂ ਨੂੰ ਅੰਜਾਮ ਦਿੰਦੇ ਆ। ਪਰ ਮੈਂ ਤੁਹਾਡੇ ਰਾਹੀਂ ਵੀ ਦੱਸਦਾ, ਜਿਹੜਾ ਕੋਈ ਗੈਰ ਕਾਨੂੰਨੀ ਕੰਮ ਕਰੂਗਾ, ਉਹ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਠੋਕ ਕੇ ਕਰਾਵਾਂਗੇ।
ਬਾਹਰਲੇ ਸਟੇਟਾਂ ਤੋਂ ਇਦਾਂ ਦੀ ਪਟਾਸ ਟਨਾਂ ਦੇ ਹਿਸਾਬ ਨਾਲ ਪੰਜਾਬ 'ਚ ਆ ਰਹੀ ਹੈ। ਨੌਜਵਾਨਾਂ ਨੂੰ ਜਿਹੜੀ ਪਟਾਸ ਉਹ ਥੋੜੀ ਥੋੜੀ ਕਰਕੇ ਵੇਚੀ ਜਾ ਰਹੀ ਹੈ। ਲੱਗਦਾ ਨਹੀਂ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ?
ਦੇਖੋ, ਬਿਲਕੁਲ ਹੋਣੀ ਚਾਹੀਦੀ ਆ, ਕਿਉਂ ਨਹੀਂ? ਇਹ ਬਰੂਦ ਦਾ ਘਰ ਕਿਵੇਂ, ਬਰੂਦ ਦੇ ਨਾਲ ਹਮੇਸ਼ਾ ਨੁਕਸਾਨ ਹੀ ਹੋਇਆ ਵਾ, ਚਾਹੇ ਬਰੂਦ ਥੋੜਾ ਵਾ ਚਾਹੇ ਜ਼ਿਆਦਾ ਵਾ। ਪਰ ਬਣਦੀ ਕਾਰਵਾਈ ਆ ਜਿਹੜੀ, ਜਿਹਦੇ ਖਿਲਾਫ ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, ਜਿਹੜਾ ਕੋਈ ਗੈਰ ਕਾਨੂੰਨੀ ਕੰਮ ਕਰਦਾ ਵਾ, ਮੈਂ ਤੁਹਾਨੂੰ ਵੀ ਵੀਰਾਂ ਨੂੰ ਕਹਿਣਾ, ਮੀਡੀਆ ਪੱਤਰਕਾਰ ਭਾਈਚਾਰੇ ਨੂੰ ਵੀ ਮੈਨੂੰ ਮੇਰੇ ਹੀ ਧਿਆਨ 'ਚ ਲਿਆਓ, ਮੈਂ ਹੀ ਕਾਰਵਾਈ ਕਰਾਊਂਗਾ। ਲੋਕਾਂ ਨੂੰ ਵੀ ਚਾਹੀਦਾ, ਤੁਹਾਡੇ ਸਿਰ ਦੇ ਉੱਤੇ ਤਾਂ ਤੁਹਾਡੇ ਬੱਚਿਆਂ ਲਈ ਬਰੂਦ ਲਈ ਬੈਠਾ ਉਹ, ਤੁਸੀਂ ਕਿਸੇ ਨੂੰ ਸ਼ਿਕਾਇਤ ਕਰੋ। ਜੇ ਆਹੀ ਘਟਨਾ ਕਿਤੇ ਥੋੜੀ ਜਿਹੀ ਅੱਗੇ ਗਲੀ 'ਚ ਹੋਰ ਵੱਧ ਜਾਂਦੀ, ਕਈ ਬੰਦਿਆਂ ਦਾ ਹੋਰ ਨੁਕਸਾਨ ਹੋ ਜਾਣਾ।
ਦੀਵਾਲੀ ਤੇ ਕਈ ਜਗ੍ਹਾਵਾਂ ਤੇ ਬੱਚਿਆਂ ਦੇ ਵੱਲੋਂ ਵੀ ਇਹਦਾ ਯੂਜ਼ ਕੀਤਾ ਗਿਆ, ਪਾਈਪ 'ਚ ਪਾ ਪਾ ਇਹਨੂੰ ਵਜਾਇਆ ਗਿਆ ਵਾ।
ਮੈਂ ਹੁਣ ਐਸਪੀ ਸਾਹਿਬ ਵੀ ਮੇਰੇ ਨਾਲ ਸੀਗੇ। ਇਹ ਜਿਹੜੀਆਂ ਪਾਈਪਾਂ ਦੇ ਵਿੱਚ ਪਾ ਕੇ ਪਟਾਕੇ ਚਲਾਉਂਦੇ ਆ, ਇਹ ਵੀ ਬੈਨ ਹੋਣੇ ਚਾਹੀਦੇ ਆ ਔਰ ਬੈਨ ਕਰਾਂਗੇ।
ਬੱਚਿਆਂ ਦੀ ਉਮਰ ਕਿੰਨੀ ਕਿੰਨੀ ਹੈ ਜੀ ਜਿਹੜੇ?
ਦੇਖੋ, ਕਈ ਤਾਂ ਬੱਚੇ ਅਜੇ 15 ਤੋਂ 20 ਸਾਲ ਦੇ ਵਿੱਚ ਵਿੱਚ ਨੇ, ਛੋਟੀ ਛੋਟੀਆਂ ਉਮਰਾਂ ਨੇ। ਪਰ ਇੱਕ ਬੱਚਾ ਦਾ ਮੈਨੂੰ ਲੱਗਦਾ ਜਿਹੜਾ ਪਟਿਆਲੇ ਰੈਫਰ ਕੀਤਾ, ਉਹਦਾ ਅਜੇ 10-12 ਸਾਲ ਦਾ ਹੀ ਆ।
ਇਹਨੇ ਰਾਵਣ ਬਣਾਉਣ ਦਾ ਕੰਮ ਕਰਦਾ ਹੈਗਾ ਦੁਸ਼ਹਿਰੇ ਦੇ ਮੌਕੇ ਤੇ, ਤੇ ਕੁਝ ਪਟਾਸ ਜਿਹੜੀ ਇਹਦੇ ਘਰ ਪਈ ਸੀਗੀ, ਜਿਹਨੂੰ ਅੱਗ ਲੱਗੀ ਤੇ ਜਿਹਦੇ ਕਰਕੇ ਜਿਹੜਾ ਬਲਾਸਟ ਹੋਇਆ। ਤੋਂ ਤਕਰੀਬਨ 12-13 ਜਿਹੜੇ ਲੋਕ ਨੇ, ਵਿੱਚ ਕੁਝ ਬੱਚੇ ਵੀ ਨੇ, ਉਹ ਇੰਜਰਡ ਨੇ। ਸਾਰੇ ਜਿਹੜੇ ਹੈਗੇ ਨੇ ਅਸੀਂ ਸਿਵਲ ਹਸਪੀਟਲ ਸ਼ਿਫਟ ਕਰਾਤੇ ਨੇ ਤੇ ਫੋਰੈਂਸਿਕ ਟੀਮ ਤੇ ਡੌਗ ਸਕੁਐਡ ਜਿਹੜਾ ਏਰੀਆ ਨੂੰ ਸਰਚ ਕਰ ਰਿਹਾ ਹੈਗਾ ਤੇ ਜਿਹੜਾ ਵੀ ਅਕਿਊਜ਼ਡ ਹੈਗਾ ਉਹਦੇ ਖਿਲਾਫ FIR register ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਪਟਾਕੇ ਵੀ ਇਹ ਬਣਾ ਰਿਹਾ ਸੀ, ਨਜਾਇਜ਼ ਤੌਰ ਤੇ ਪਟਾਸ ਰੱਖੀ ਹੋਈ ਸੀ।
ਸਰ, ਕੋਈ ਪਰਮਿਸ਼ਨ ਵਗੈਰਾ ਸੀ ਇਹਨਾਂ ਕੋਲ?
ਨਹੀਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਹਾਲੇ ਤੱਕ ਪਤਾ ਲੱਗਿਆ ਕਿ ਕੋਈ ਪਰਮਿਸ਼ਨ ਨਹੀਂ ਸੀਗੀ ਤੇ ਜੋ ਤਾਂ ਹੀ ਅਸੀਂ FIR register ਕਰਕੇ ਬਣਦੀ ਕਾਰਵਾਈ ਜਿਹੜੀ ਹੈ ਕਰ 12-13 ਬੰਦੇ ਜੋ ਹੈਗੇ ਨੇ, ਸਾਨੂੰ ਪਤਾ ਲੱਗਿਆ ਕਿ ਇੰਜਰਡ ਹੋਏ ਨੇ, ਜਿਸ ਚੋਂ 9 ਜਿਹੜੇ ਨੇ ਸਿਵਲ ਹਸਪੀਟਲ ਦੇ ਵਿੱਚ।
ਕਿੰਨੇ ਬੰਦੇ?
ਸੀਰੀਅਸ ਹਾਲੇ ਤੱਕ ਜੋ ਡਾਕਟਰ ਦੇ ਕਹਿਣ ਦੇ ਮੁਤਾਬਕ ਜਿਹੜੇ ਸਾਰੇ ਜਿਹੜੇ ਪੇਸ਼ੈਂਟ ਨੇ ਉਹ ਸਟੇਬਲ ਨੇ ਤੇ ਅਸੀਂ ਜਿਹੜੇ ਨਜ਼ਰ ਰੱਖ ਰਹੇ।
ਸਰ, ਘਰ ਦੇ ਵਿੱਚ ਪਟਾਸ ਹੈ ਤੇ ਲੁਧਿਆਣਾ ਦੇ ਵਿੱਚ ਕਈ ਟਨਾਂ ਦੇ ਟਨ ਇੱਦਾਂ ਦੀ ਪਟਾਸ ਸਟੋਰ ਪਈ ਆ ਤੇ ਲੋਕਾਂ ਨੂੰ ਸਪਲਾਈ ਵੀ ਕੀਤੀ ਜਾ ਰਹੀ ਹੈ ਛੋਟੀ ਛੋਟੀ ਪੁੜੀਆਂ ਬਣਾ ਕੇ, ਜਿਹਦੇ ਨਾਲ ਨੌਜਵਾਨ ਪਟਾਕੇ ਨੂੰ ਪਾਈਪ ਦੇ ਵਿੱਚ ਵਜਾ ਕੇ ਇੱਕ ਤਰੀਕੇ ਦਾ ਪਟਾਸ ਨੂੰ ਯੂਜ਼ ਕਰ ਰਹੇ ਨੇ। ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਊਗੀ?
ਬਿਲਕੁਲ, ਜਿਹੜੀ ਸਾਡੀ ਜਿਹੜਾ ਨੋਟਿਸ ਆਂਦਾ ਤਾਂ ਅਸੀਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਵੀ ਹੈਗੀ ਹੈ ਤੇ ਅੱਗੇ ਵੀ ਕਰਾਂਗੇ।